ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਖਬਰਾਂ ਦਾ ਸਿਲਸਿਲਾ ਆਪਾਂ ਸ਼ੁਰੂ ਕਰਦੇ ਹਾਂ ਤੇ ਥੋੜੀ ਜਿਹੀ ਵਪਾਰ ਦੀ ਗੱਲਬਾਤ ਕਰਦੇ ਹਾਂ। ਆਪਾਂ ਨੂੰ ਪਤਾ, ਮੈਂ ਹੁਣੇ ਗੱਲਬਾਤ ਕਰਕੇ ਹਟਿਆ ਪ੍ਰਧਾਨ ਸਾਹਿਬ, ਕਈ ਵਾਰ ਆਪਾਂ ਨੂੰ ਕੰਟਰੀਜ਼ ਤੋਂ ਵਪਾਰ ਦਾ ਪਤਾ ਲੱਗ ਜਾਂਦਾ ਹੈ, ਗੱਲਬਾਤ ਵੀ ਹੁੰਦੀ ਹੈ। ਕਈ ਵਾਰ ਉੱਥੇ ਆਪਾਂ ਨੂੰ ਜ਼ਿਆਦਾ ਦਿਖਣ ਲੱਗ ਜਾਂਦਾ ਹੈ ਤੇ ਗਵਾਂਢੀ ਮੁਲਕ ਜਿੱਥੇ ਅਸੀਂ ਤਾਂ ਚਲੋ ਇਹ 'ਚ ਵੀ ਕੋਈ ਅਤਕਤ ਨਹੀਂ ਵੀ ਅਸੀਂ ਰਿਸ਼ਤੇ ਚੰਗੇ ਬਣਾਉਣਾ ਚਾਹੁੰਦੇ, ਉਧਰੋਂ ਘੱਟ ਹੈ ਤੇ ਪਰ ਫੇਰ ਵੀ ਸੋਚ ਸਮਝ ਕੇ ਜਿਹੜੇ ਬਿਆਨਬਾਜ਼ੀ ਕਰਨੀ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਉਹਨੂੰ ਵੀ ਦੇਖਣਾ ਚਾਹੀਦਾ ਵੀ ਜੇ ਕਿਤੇ ਬਾਕੀ ਵਪਾਰ ਦੇ ਰਸਤੇ ਕਿੰਨਾ ਚਿਰ ਚੱਲਣੇ ਆ, ਕਿੰਨਾ ਚਿਰ ਨਹੀਂ। ਫਿਰ ਵੀ ਚਲੋ ਪਹਿਲਾਂ ਭਾਰਤ ਨਾਲ ਵਪਾਰ ਚਰਚਾ ਬਾਰੇ ਗੱਲਬਾਤ ਕਰਦੇ ਹਾਂ ਜੀ। ਸੋ ਉਹਦੇ ਵਿੱਚ ਹੁਣ ਜਨਤਕ ਸੁਰੱਖਿਆ ਨੂੰ ਵੀ ਗੰਭੀਰਤਾ ਦੇ ਨਾਲ ਲੈ ਰਹੇ ਆ, ਇਹ ਕਿਹਾ ਫੈਡਰਲ ਲੀਡਰ ਨੇ ਵੀ ਜੇ ਵਪਾਰ ਹੈ ਤਾਂ ਉਹਦੇ ਨਾਲ ਨਾਲ ਜਨਤਕ ਸੁਰੱਖਿਆ ਵੀ। ਜੀ।
ਦੇਖੋ, ਇਹਦੇ ਵਿੱਚ ਇੱਕ ਗੱਲ ਹੈ ਕਿ G20 ਦੀ ਮੀਟਿੰਗ ਸੀ, ਸੋ ਉਹਦੇ ਵਿੱਚ ਕਾਰਨੀ ਸਾਹਿਬ ਵੀ ਪਹੁੰਚੇ ਸੀਗੇ ਤੇ ਇਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਭਾਰਤ ਦੇ ਨਰਿੰਦਰ ਮੋਦੀ ਹੋਰਾਂ ਦੇ ਨਾਲ ਵੀ ਮੁਲਾਕਾਤਾਂ ਕੀਤੀਆਂ ਨੇ। ਸੋ ਉਹਦੇ ਵਿੱਚ ਵੀ ਕਾਫੀ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆਈਆਂ। ਸੋ ਉਹਦੇ ਵਿੱਚ ਇੱਕ ਤਾਂ ਇਹ ਆ ਕਿ 2030 ਤੱਕ ਕਹਿੰਦੇ ਕਿ ਜੋ ਦੁਵੱਲਾ ਵਪਾਰ ਹੈ ਭਾਰਤ ਤੇ ਕੈਨੇਡਾ ਦਾ, ਸੋ ਉਸ ਨੂੰ 70 ਬਿਲੀਅਨ ਡਾਲਰ ਤੱਕ ਲੈ ਕੇ ਜਾਣਾ ਤੇ ਨਾਲ ਆਸਟ੍ਰੇਲੀਆ, ਭਾਰਤ ਤੇ ਕੈਨੇਡਾ ਵੱਲੋਂ ਮਿਲ ਕੇ ਜੋ ਇਨੋਵੇਸ਼ਨਸ ਨੇ, ਨਵੀਆਂ ਤਕਨੀਕ ਨੇ, ਸੋ ਉਹਦੇ ਵਾਸਤੇ ਵੀ ਕਹਿੰਦੇ ਵੀ ਇਕੱਠਿਆਂ ਰਲ ਕੇ ਚੱਲਣਾ, ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ। ਤੇ ਇਹਦੇ ਨਾਲ ਇੱਕ ਹੋਰ ਇਹ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਕੈਨੇਡਾ ਤੇ ਭਾਰਤ ਕਹਿੰਦੇ ਆ ਕਿ ਜੋ ਇਹ ਤਕਰੀਬਨ 2.8 ਬਿਲੀਅਨ US dollar ਦੀ ਕਹਿੰਦੇ ਕਿ ਜੋ ਇਹ ਯੂਰੇਨੀਅਮ ਹੈ ਕਿ ਉਸ ਬਾਬਤ ਵੀ ਕਹਿੰਦੇ ਵੀ ਡੀਲ ਜਿਹੜੀ ਆ ਸਿਰੇ ਚੜਨ ਦੀ ਕਗਾਰ ਤੇ ਹੈ ਕਿ ਇਹਦੇ ਵਿੱਚ ਕੈਨੇਡਾ ਅਗਲੇ 10 ਸਾਲਾਂ ਦੇ ਵਿੱਚ ਭਾਰਤ ਨੂੰ ਤਕਰੀਬਨ 2.8 ਬਿਲੀਅਨ ਡਾਲਰ ਦੀ ਵੈਲਿਊ ਦੀ ਜਿਹੜੀ ਯੂਰੇਨੀਅਮ ਹੈ, ਸੋ ਉਹਦੀ ਸਪਲਾਈ ਕਰੂਗਾ। ਸੋ ਇਹ ਸਪਲਾਈ ਕੈਨੇਡਾ ਕੈਮੀਕੋ ਕਾਰਪੋਰੇਸ਼ਨ ਦੇ ਤਹਿਤ ਜਿਹੜੀ ਹੋਊਗੀ। ਸੋ ਇਹਦੇ ਵਿੱਚ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਇਹ ਨਿਊਕਲੀਅਰ ਜਿਹੜੇ ਆ ਇਹ ਊਰਜਾ ਨੂੰ ਲੈ ਕੇ ਜਿਹੜੇ ਤਾਲੁਕਾਤ ਨੇ, ਕਿਉਂਕਿ ਪਹਿਲਾਂ ਵੀ ਇਹ ਭਾਰਤ ਨੂੰ ਕੈਨੇਡਾ ਇਸ ਤਰੀਕੇ ਦੀ ਨਿਊਕਲੀਅਰ ਊਰਜਾ ਜਿਹੜੀ ਸਪਲਾਈ ਕਰ ਰਿਹਾ, ਯੂਰੇਨੀਅਮ ਦੀ ਸਪਲਾਈ ਹੁੰਦੀ ਹੈ। ਸੋ ਅਗਲੇ 10 ਸਾਲਾਂ ਵਾਸਤੇ ਵੀ ਇਹ ਜਿਹੜਾ ਸਮਝੌਤਾ ਸਿਰੇ ਚੜ੍ਹਨਾ ਆ, ਇਹ ਜਿਹਦੇ ਬਾਰੇ ਇਹ ਗਲੋਬ ਐਂਡ ਮੇਲ ਨੇ ਰਿਪੋਰਟ ਦਿੱਤੀ ਹੈ ਵੀ ਲਗਭਗ ਇਹਦੀ ਗੱਲਾਂ ਤੈਅ ਹੋ ਚੁੱਕੀਆਂ ਨੇ ਕਿ ਸਸਕੈਚਵਨ ਤੋਂ ਇਹ ਯੂਰੇਨੀਅਮ ਜਿਹੜੀ ਆ ਇਹ ਭਾਰਤ ਪਹੁੰਚਾਈ ਜਾਊਗੀ। ਸੋ ਇਹ ਵੀ ਇੱਕ ਵੱਡੀ ਡੀਲ ਜਿਹੜੀ ਹੈ ਸਿਰੇ ਚੜ੍ਹਨ ਦੀ ਕਗਾਰ ਦੇ ਉੱਪਰ ਹੈ। ਇਹ ਰਿਸ਼ਤਿਆਂ ਨੂੰ ਬਿਹਤਰ ਬਣਾਉਣ ਦੀ ਗੱਲ ਹੋ ਰਹੀ ਹੈ, ਵਪਾਰ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਪਰ ਨਾਲ ਇਹ ਜੋ ਹਿਊਮਨ ਰਾਈਟਸ ਦੀ ਗੱਲ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਹੈ, ਤੇ ਜਿਸ ਢੰਗ ਨਾਲ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਸਿੱਖ ਕਾਰਕੁਨ ਦਾ ਕਤਲ ਹੋਇਆ, ਇਹ ਹੋਰ ਸਿੱਖ ਕਾਰਕੁਨਾਂ ਨੂੰ ਨਿਸ਼ਾਨੇ ਤੇ ਉੱਪਰ ਲਿਆ ਗਿਆ, ਇਹ ਜਦੋਂ ਟਰੂਡੋ ਸਾਹਿਬ ਦਾ ਸਮਾਂ ਸੀ ਤਾਂ ਸਿੱਧੇ ਦੋਸ਼ ਭਾਰਤ ਸਰਕਾਰ ਦੇ ਉੱਪਰ ਲੱਗੇ, ਉਹਨਾਂ ਦੀ ਏਜੰਸੀਆਂ ਦੇ ਉੱਪਰ ਲੱਗੇ ਨੇ। ਤੇ ਹੁਣ ਵੀ ਜਦੋਂ ਫਿਰ ਵਪਾਰ ਦੀ ਗੱਲ ਹੋ ਰਹੀ ਹੈ, ਨਾਲ ਇਹ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਇਸ ਤਰੀਕੇ ਦੀ ਵੀ ਐਲੀਗੇਸ਼ਨਸ ਲੱਗ ਰਹੇ ਨੇ ਕਿ ਇਹ ਚੀਜ਼ਾਂ ਨੂੰ ਸਰਕਾਰ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ। ਪਰ ਇਹਦੇ ਵਿੱਚ ਜੇਕਰ ਹੁਣ ਅਨੀਤਾ ਆਨੰਦ ਦੀ ਗੱਲ ਕਰੀਏ, ਜੋ ਕਿ ਇਹ ਫੋਰਨ ਅਫੇਅਰ ਮਿਨਿਸਟਰ ਨੇ ਕੈਨੇਡਾ ਦੇ, ਸੋ ਉਹਨਾਂ ਨੇ ਕਿਹਾ ਕਿ ਕਹਿੰਦੇ ਕਿ ਜਨਤਕ ਸੁਰੱਖਿਆ, ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰ ਲਈਏ ਜਾਂ ਫੋਰਨ ਇੰਟਰਫੇਰੈਂਸ ਦੀ ਵੀ ਗੱਲ ਕਰ ਲਈਏ, ਕਹਿੰਦੇ ਵੀ ਅਸੀਂ ਇਹਨਾਂ ਗੱਲਾਂ ਨੂੰ ਵੀ ਨਾਲ ਕਹਿੰਦੇ ਤਰਜੀਹ ਦੇ ਰਹੇ ਹਾਂ। ਕਹਿੰਦੇ ਵੀ ਇਹ ਗੱਲਾਂ ਠੀਕ ਨਹੀਂ ਆ ਵੀ ਇਹ ਇਸ ਤਰੀਕੇ ਦੇ ਐਲੀਗੇਸ਼ਨਸ ਲਾਉਣੇ ਕਿ ਅਸੀਂ ਬਿਲਕੁਲ ਇਹਨਾਂ ਗੱਲਾਂ ਨੂੰ ਅਣਗੌਲਿਆ ਕੀਤਾ ਹੋਇਆ। ਸੋ ਇਹ ਗੱਲ ਉਹਨਾਂ ਨੇ ਇਹ CBC ਦੇ ਜਿਹੜੇ ਪਾਵਰ ਐਂਡ ਪੋਲਿਟਿਕਸ ਦੇ ਨਾਲ ਇੱਕ ਇੰਟਰਵਿਊ ਹੋਈ ਹੈ, ਸੋ ਉਸ ਇੰਟਰਵਿਊ ਦੇ ਵਿੱਚ ਇਹਨਾਂ ਨੇ ਇਹ ਗੱਲਾਂ ਦਾ ਖੁਲਾਸਾ ਕੀਤਾ ਆ ਕਿ ਅਸੀਂ ਇਹ ਟਰਾਂਸਨੈਸ਼ਨਲ ਰਿਪਰੈਸ਼ਨ, ਪਬਲਿਕ ਸੇਫਟੀ ਜਿਹੜੀ ਹੈ ਤੇ ਫੋਰਨ ਇੰਟਰਫੇਰੈਂਸ ਜਿਹੜੀ ਹੈ, ਵੀ ਇਹਨਾਂ ਚੀਜ਼ਾਂ ਨੂੰ ਵੀ ਨਾਲ ਕਹਿੰਦੇ ਲੈ ਕੇ ਚੱਲ ਰਹੇ ਆ ਤੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਜੇਕਰ ਸਾਡੇ ਆਰਥਿਕ ਸਬੰਧ ਜਿਹੜੇ ਮੁੜ ਬਹਾਲ ਹੋਣੇ ਆ ਤੇ ਨਾਲ ਕੈਨੇਡੀਅਨ ਜਿਹੜੀਆਂ ਏਜੰਸੀਆਂ ਨੇ ਉਹ ਵੀ ਆਪਣਾ ਕੰਮ ਜਿਹੜਾ ਆ ਸਹੀ ਜਿਹੜੀ ਇੰਡੀਪੈਂਡੈਂਟ ਤਰੀਕੇ ਨਾਲ ਕਰ ਸਕਣ, ਵੀ ਇਹ ਨਾ ਹੋਵੇ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਬੰਦਸ਼ਾਂ ਲਾਈਏ ਵੀ ਤੁਸੀਂ ਆਪਣਾ ਕੰਮ ਵਧੀਆ ਤਰੀਕੇ ਨਾਲ ਨਾ ਕਰ ਸਕੋ। ਦੇਖੋ, ਹੁਣ ਕਹਿ ਰਹੇ ਨੇ, ਪਰ ਕੱਲ੍ਹ ਨੂੰ ਇਹ ਜੋ ਰਿਜ਼ਲਟ ਕਿਸ ਤਰੀਕੇ ਦੇ ਆਉਂਦੇ ਨੇ, ਉਹਨਾਂ ਨੇ ਵੀ ਸਾਰਾ ਕੁਝ ਤੈਅ ਕਰਨਾ ਆ। ਪਰ ਹੁਣ ਜੋ ਐਲੀਗੇਸ਼ਨ ਸੀਗੇ, ਜਿਵੇਂ ਮੈਂ ਗੱਲ ਕੀਤੀ ਹੈ ਵੀ 70 ਬਿਲੀਅਨ ਤੱਕ ਲਿਜਾਣ ਦੀ ਗੱਲ ਹੈ, ਯੂਰੇਨੀਅਮ ਦੀ ਡੀਲ ਦੀ ਗੱਲ ਹੈ, ਵਪਾਰ ਵਧਾਉਣ ਦੀ ਗੱਲ ਹੈ, ਪਰ ਨਾਲ ਹੁਣ ਅਨੀਤਾ ਆਨੰਦ ਨੇ ਆਪਣੇ ਵੱਲੋਂ ਸਫਾਈ ਦਿੱਤੀ ਹੈ, ਕਹਿੰਦੇ ਵੀ ਅਸੀਂ ਬਾਕੀ ਗੱਲਾਂ ਨੂੰ ਵੀ ਤਰਜੀਹ ਦੇ ਨਾਲ ਲੈ ਰਹੇ ਹਾਂ। ਤੇ ਜਿਹੜੀ ਤੁਸੀਂ ਕਾਰਨੀ ਸਾਹਿਬ ਦੀ ਗੱਲ ਕਰ ਰਹੇ ਸੀ, ਦੇਖੋ, ਉਹਨਾਂ ਨੇ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਵੀ ਅਮਰੀਕਾ ਬਾਬਤ, ਟਰੰਪ ਸਾਹਿਬ ਨਾਲ ਗੱਲਬਾਤ ਬਾਬਤ, ਉਹਨਾਂ ਨੇ ਉਦੋਂ ਕਿਹਾ ਸੀਗਾ ਵੀ ਹੂ ਕੇਅਰਸ, ਪਰ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਆਪਣੀ ਸਫਾਈ ਜ਼ਰੂਰ ਦਿੱਤੀ ਹੈ। ਕਹਿੰਦੇ ਵੀ ਜੋ ਸ਼ਬਦ ਇਸਤੇਮਾਲ ਉਹਨਾਂ ਵੱਲੋਂ ਕੀਤੇ ਗਏ ਸੀ ਉਹ ਸ਼ਬਦ ਸਹੀ ਨਹੀਂ ਸੀਗੇ। ਤੇ ਇਸ ਤਰੀਕੇ ਦੀਆਂ ਵੀ ਖਬਰਾਂ ਉਹਨਾਂ ਦੇ ਬਾਬਤ ਆ ਰਹੀਆਂ ਨੇ ਕਿ ਅਗਲੇ ਹਫ਼ਤੇ ਉਹ ਵਾਸ਼ਿੰਗਟਨ DC ਦੀ ਜਿਹੜੀ ਆ ਯਾਤਰਾ ਦੀ ਪਲਾਨਿੰਗ ਕਰ ਰਹੇ ਨੇ। ਸੋ ਉੱਥੇ ਯਾਤਰਾ ਇਸ ਕਰਕੇ ਕਰ ਰਹੇ ਨੇ ਕਿਉਂਕਿ ਕੈਨੇਡਾ, ਅਮਰੀਕਾ ਤੇ ਮੈਕਸੀਕੋ ਇਹ ਸਾਂਝੇ ਤੌਰ ਤੇ ਜੋ ਵਰਲਡ ਕੱਪ ਹੋ ਰਿਹਾ ਫੁੱਟਬਾਲ ਦਾ ਫੀਫਾ 2026, ਸੋ ਉਹਦੀ ਇਹ ਮੇਜ਼ਬਾਨੀ ਕਰ ਰਹੇ ਨੇ। ਸੋ ਉੱਥੇ ਇੱਕ ਡਰਾ ਇਹ ਕੈਨੇਡੀ ਸੈਂਟਰ ਦੇ ਵਿੱਚ ਨਿਕਲਣਾ ਆ। ਸੋ ਇਹਦੇ ਵਿੱਚ ਜਿਹੜੇ ਫਿਰ ਗਰੁੱਪ ਦੇ ਮੈਚ ਹੋਣਗੇ ਉਹਦੇ ਹਿਸਾਬ ਦੇ ਨਾਲ ਪੈਣਗੇ। ਸੋ ਉੱਥੇ ਜਾਣ ਦਾ ਉਹਨਾਂ ਦਾ ਵਿਚਾਰ ਹੈ ਤੇ ਉਮੀਦ ਕਰਦੇ ਹਾਂ ਵੀ ਕਿਉਂਕਿ ਅਮਰੀਕਾ ਸਾਡਾ ਬਹੁਤ ਵੱਡਾ ਟ੍ਰੇਡਿੰਗ ਪਾਰਟਨਰ ਹੈ, ਸੋ ਉਹਦੇ ਨਾਲ ਵੀ ਸੰਬੰਧ ਸਾਡੇ ਜਲਦ ਜਿਹੜੇ ਆਮ ਵਰਗੇ ਹੋਣਗੇ।
ਲਓ ਜੀ, ਹੁਣ ਪ੍ਰੋਵਿੰਸ ਦੀ ਗੱਲਬਾਤ ਕਰ ਲਈਏ ਆਪਾਂ ਡੱਗ ਫੋਰਡ ਉਹਨਾਂ ਦੀ, ਤੇ ਕੱਲ ਫੇਰ ਇੱਕ ਬਿੱਲ ਦੇ ਉੱਤੇ ਗੱਲਬਾਤ ਹੋਈ ਹੈ। ਸੋ ਡੱਗ ਫੋਰਡ ਉਹਨਾਂ ਵੱਲੋਂ ਖਤਰਨਾਕ ਤੇ ਨਸ਼ੇੜੀ ਡਰਾਈਵਰਸ ਨੇ ਜਿਹੜੇ, ਸੋ ਉਹਨਾਂ ਲਈ ਕਹਿੰਦੇ ਜੀ ਸਖਤ ਕਾਨੂੰਨ ਲਿਆਂਦਾ ਗਿਆ।
ਇਹ ਬਿਲਕੁਲ, ਦੇਖੋ, ਜਿਵੇਂ ਅਸੀਂ ਦੇਖਿਆ ਵੀ ਲੈਂਡਲੋਰਡ ਤੇ ਟੈਨੈਂਟਸ ਦੇ ਉੱਪਰ ਜਿਹੜੇ ਉਹਨਾਂ ਨੇ ਚੇਂਜਸ ਲਿਆਂਦੀਆਂ ਨੇ, ਜਿਵੇਂ ਇਹ ਸੰਧੂ ਸਾਹਿਬ ਆਏ ਸੀਗੇ, ਤੁਹਾਡੇ ਨਾਲ ਇੰਟਰਵਿਊ ਹੋਈ ਹੈ, ਕਾਫੀ ਕੁਛ ਉਹ ਕਲੀਅਰ ਕਰਕੇ ਗਏ ਨੇ। ਸੋ ਪਹਿਲਾਂ ਵੀ ਉਸ ਮਾਮਲੇ ਤੇ ਕਾਫੀ ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਇਹ ਬਹੁਤ ਇਸ਼ੂ ਸੀਗੇ ਲੈਂਡਲੋਰਡ ਐਂਡ ਟੈਨੈਂਟ ਐਕਟ ਤੇ, ਸੋ ਉਹਦੇ ਵਿੱਚ ਚੇਂਜਸ ਲਿਆਂਦੀਆਂ ਨੇ। ਆਪੋਜੀਸ਼ਨ ਜਿਹੜੇ ਨੇ, ਜਿਹਦੇ ਵਿੱਚ ਖਾਸ ਤੌਰ ਤੇ ਐਨਡੀਪੀ ਦੀ ਗੱਲ ਕਰੀਏ, ਉਹ ਕਹਿੰਦੇ ਵੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਇਸ ਬਿੱਲ ਨੂੰ ਜਿਹੜਾ ਚੇਂਜ ਕਰਾਂਗੇ। ਉਹਨਾਂ ਨੇ ਕਿਹਾ ਵੀ ਇਹ ਕਿਰਾਏਦਾਰਾਂ ਦੇ ਖਿਲਾਫ ਬਿੱਲ ਹੈ, ਕਹਿੰਦੇ ਵੀ ਇਹ ਉਹਨਾਂ ਦੇ ਨਾਲ ਧੱਕਾ ਆ। ਸੋ ਇਸ ਤਰੀਕੇ ਦੀ ਗੱਲਾਂ ਬਾਤਾਂ ਕਰ ਰਹੇ ਨੇ। ਬਾਕੀ ਇਹ ਕਹਿੰਦੇ ਵੀ ਉਹਨਾਂ ਨੇ ਸਾਰਾ ਲੈਂਡਲੋਰਡ ਦੇ ਹੱਕ ਦੇ ਵਿੱਚ ਜ਼ਿਆਦਾ ਕੁਛ ਇਹਦੇ ਵਿੱਚ ਤਜਵੀਜ਼ਾਂ ਪਾ ਦਿੱਤੀਆਂ ਨੇ। ਪਰ ਇੱਕ ਹੋਰ ਇਹ ਅਹਿਮ ਬਿੱਲ ਹੈ ਜਿਹੜਾ ਕੱਲ ਉਹਨਾਂ ਵੱਲੋਂ ਸਾਹਮਣੇ ਲਿਆਂਦਾ ਗਿਆ ਆ, ਜੋ ਪੀਸੀ ਦੀ ਸਰਕਾਰ ਹੈ। ਸੋ ਉਹਦੇ ਵਿੱਚ ਜਿਹੜੇ ਸੋਲਿਸਿਟਰ ਜਨਰਲ ਨੇ ਮਾਈਕਲ ਕੈਜਨਸ, ਉਹਨਾਂ ਨੇ ਨਿਊਜ਼ ਕਾਨਫਰੰਸ ਦੇ ਵਿੱਚ ਇਹ ਗੱਲਾਂ ਬਾਤਾਂ ਸਾਹਮਣੇ ਲਿਆਂਦੀਆਂ ਨੇ ਤੇ ਇਹਦੇ ਵਿੱਚ ਉਹ ਦੱਸ ਰਹੇ ਨੇ ਕਿ ਜੇ ਉਹ ਇਹ ਬਿੱਲ ਹੈ, ਇਹਨੂੰ ਨਾਂ ਦਿੱਤਾ ਗਿਆ ਦਾ Keeping Criminals Behind Bars Act। ਸੋ ਇਹ ਐਕਟ ਜਿਹੜਾ ਇਹਨਾਂ ਨੇ ਪੇਸ਼ ਕੀਤਾ ਆ, ਸੋ ਇਹਦੇ ਵਿੱਚ ਖਾਸ ਤੌਰ ਤੇ ਜੋ ਲੋਕ ਡੇਂਜਰਸ ਤੇ ਇੰਪੇਅਰਡ ਡਰਾਈਵਰਸ ਨੇ, ਉਹਨਾਂ ਵਾਸਤੇ ਸਖਤਾਈਆਂ ਕੀਤੀਆਂ ਗਈਆਂ ਨੇ। ਇਹ ਜਿਹੜੇ ਬੇਲ ਰੂਲਸ ਨੇ, ਇਹੋ ਜਿਹੇ ਜਿਹੜੇ ਜਿਹਨਾਂ ਦੇ ਉੱਪਰ ਇਹੋ ਜਿਹੇ ਐਲੀਗੇਸ਼ਨਸ ਲੱਗਦੇ ਸੀ, ਉਹਨਾਂ ਵਾਸਤੇ ਬੇਲ ਰੂਲਸ ਵੀ ਸਖਤ ਹੋਏ ਨੇ। ਤੇ ਨਾਲ ਇਹ ਜਿਹੜੇ ਕੈਟਸ ਤੇ ਡੌਗਸ ਹੁੰਦੇ ਨੇ, ਸੋ ਉਹਨਾਂ ਨੂੰ ਐਨੀਮਲ ਟੈਸਟਿੰਗ ਤੋਂ ਬਚਾਉਣ ਵਾਸਤੇ ਵੀ ਵਿੱਚ ਤਜਵੀਜ਼ਾਂ ਰੱਖੀਆਂ ਗਈਆਂ ਨੇ। ਸੋ ਇਹਦੇ ਵਿੱਚ ਖਾਸ ਤੌਰ ਤੇ ਇਹ ਉਹਨਾਂ ਨੇ ਕਿਹਾ ਕਿ ਜੋ ਐਂਡਰੂ ਕ੍ਰਿਸਟਲੋ ਜਿਹੜਾ 35 ਸਾਲਾਂ ਦਾ, ਜਿਹਦੀ ਅਗਸਤ 3 ਨੂੰ ਇਹ ਹੈਡ ਔਨ ਕ੍ਰੈਸ਼ ਜਿਹੜਾ ਹੋਇਆ ਸੀਗਾ, ਉਹਦੇ ਚ ਮੌਤ ਹੋਈ ਸੀ, ਤੇ ਇਹ ਵਿਅਕਤੀ ਆਪਣੇ ਪਿੱਛੇ ਆਪਣੀ ਪਤਨੀ ਤੇ ਤਿੰਨ ਜਿਹੜੇ ਯੰਗ ਬੱਚਿਆਂ ਨੂੰ ਛੱਡ ਗਿਆ ਸੀਗਾ। ਸੋ ਇਹਨੂੰ ਸਮਰਪਿਤ ਕੀਤਾ ਗਿਆ ਸੋ ਐਂਡਰੂ ਕ੍ਰਿਸਟਲੋ ਨੂੰ। ਸੋ ਇਹਦੇ ਵਿੱਚ ਇਹ ਵੀ ਗੱਲਾਂ ਨੇ ਕਿ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਕਨਵਿਕਟਡ ਡੇਂਜਰਸ ਡਰਾਈਵਿੰਗ ਹੋਣਗੇ, ਡਰਾਈਵਰਸ ਹੋਣਗੇ, ਜਿਨ੍ਹਾਂ ਦੇ ਇਹ ਡੇਂਜਰਸ ਡਰਾਈਵਿੰਗ ਕਰਕੇ ਕਿਸੇ ਦੀ ਮੌਤ ਹੋ ਜਾਂਦੀ ਹੈ, ਤੇ ਉਹਨਾਂ ਦਾ ਲਾਈਫ ਟਾਈਮ ਕਹਿੰਦੇ ਲਾਇਸੈਂਸ ਸਸਪੈਂਡ ਹੋਊਗਾ। ਸੋ ਇਸ ਤਰੀਕੇ ਦੀਆਂ ਤਜਵੀਜ਼ਾਂ ਵੀ ਇਹਦੇ ਵਿੱਚ ਰੱਖਣ ਦੀ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ। ਤਾਂ ਇਮੀਡੀਏਟਲੀ ਜਿਹੜੀ ਸਸਪੈਂਸ਼ਨ ਹੈ 90 ਦਿਨਾਂ ਵਾਸਤੇ ਹੋਊਗੀ, ਜਿਹੜਾ ਵਹੀਕਲ ਨੂੰ ਇੰਪਾਊਂਡ ਕੀਤਾ ਜਾਊਗਾ ਤੇ ਇਹਦੇ ਵਿੱਚ ਜਿਹੜੇ ਜੁਰਮਾਨੇ ਨੇ ਉਹ ਵਧਾਉਣ ਦੀਆਂ ਗੱਲਾਂ ਬਾਤਾਂ ਹੋਈਆਂ ਨੇ। ਤੇ ਨਾਲ ਇਹਦੇ ਵਿੱਚ ਇਹ ਵੀ ਆ ਕਿ ਜਿਹੜੇ ਇਸ ਤਰੀਕੇ ਦੇ ਲੋਕ ਨੇ, ਮੰਨ ਲਓ ਇਹ ਕਿਸੇ ਦਾ ਕਤਲ ਕਰ ਦਿੰਦੇ ਨੇ ਡੇਂਜਰਸ ਡਰਾਈਵਿੰਗ ਦੇ ਨਾਲ, ਹੁਣ ਉਹ ਪਰਿਵਾਰ ਦਾ ਵਿਅਕਤੀ ਕਤਲ ਹੋ ਗਿਆ, ਪਿੱਛੇ ਆਪਣੇ ਇਸ ਤਰੀਕੇ ਦੇ ਜਿਹੜੇ ਡਿਪੈਂਡੈਂਟ ਜਿਹੜੇ ਬੱਚੇ ਛੱਡ ਗਿਆ, ਸੋ ਉਹਨਾਂ ਦੇ ਫਿਰ ਡਿਪੈਂਡੈਂਟ ਜਿਹੜੇ ਬੱਚੇ ਨੇ ਤੇ ਉਹਨਾਂ ਨੂੰ ਫਿਰ 18 ਸਾਲ ਤੱਕ ਜੋ ਖਰਚਾ ਹੁੰਦਾ ਆ, ਜੋ ਉਹਨਾਂ ਦੇ ਪਾਲਣ ਪੋਸ਼ਣ ਦਾ ਇੱਕ ਖਰਚਾ ਹੁੰਦਾ, ਸੋ ਇਸ ਤਰੀਕੇ ਦੀਆਂ ਤਜਵੀਜ਼ਾਂ ਵੀ ਇਹਦੇ ਵਿੱਚ ਦੱਸੀਆਂ ਜਾ ਰਹੀਆਂ ਨੇ ਕਿ ਉਹ ਵੀ ਵਿੱਚ ਜਿਹੜੀਆਂ ਨੇ ਪਾਈਆਂ ਜਾ ਸਕਦੀਆਂ ਨੇ ਇਹੋ ਜਿਹੇ ਬੰਦਿਆਂ ਤੇ, ਅਗਰ ਉਹਨਾਂ ਕਰਕੇ ਕਿਸੇ ਦੇ ਇਸ ਤਰੀਕੇ ਨਾਲ ਬੱਚੇ ਯਤੀਮ ਹੋ ਜਾਂਦੇ ਨੇ। ਭਾਵ ਇਹ ਆ ਕਿ ਇਹ ਸਖਤਾਈਆਂ ਜਿਹੜੀਆਂ ਨੇ, ਜਿਹੜੇ ਲੋਕ ਇਹ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ, ਅਣਗਹਿਲੀ ਦੇ ਨਾਲ ਤੇਜ਼ ਤਰਾਰ ਗੱਡੀਆਂ ਚਲਾਉਂਦੇ ਨੇ, ਸੋ ਖਾਸ ਤੌਰ ਤੇ ਇਹ ਇਸ ਬਿੱਲ ਦੇ ਵਿੱਚ ਉਹਨਾਂ ਵਾਸਤੇ ਕਾਫੀ ਤਜਵੀਜ਼ਾਂ ਨੇ। ਜਿਵੇਂ ਮੈਂ ਦੱਸਿਆ ਕਿ ਲਾਈਫ ਟਾਈਮ ਡਰਾਈਵਿੰਗ ਬੈਨਸ ਵੀ ਜਿਹੜੇ ਨੇ ਐਕਸਟ੍ਰੀਮ ਕੇਸਿਸ ਦੇ ਵਿੱਚ ਹੋ ਸਕਦੇ ਨੇ, ਤੇ ਇਹਦੇ ਨਾਲ ਜਿਹੜੇ ਨੇ ਇਹ ਜਿਹੜੇ ਤੁਸੀਂ ਅਗਰ ਇਹ ਜਿਵੇਂ ਮੈਂ ਬੇਲ ਦੀ ਗੱਲ ਕੀਤੀ ਹੈ, ਸੋ ਉਹਦੇ ਵਾਸਤੇ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ, ਇਹਦੇ ਵਿੱਚ ਦੱਸ ਰਹੇ ਨੇ ਵੀ ਕੈਸ਼ ਮਨੀ ਦੇ ਤਹਿਤ ਵੀ ਬੇਲਸ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਨੇ। ਸੋ ਓਵਰਆਲ ਇਹ ਕਾਫੀ ਸਖਤਾਈਆਂ ਫੋਰਡ ਸਰਕਾਰ ਇਸ ਬਿੱਲ ਰਾਹੀਂ ਇਹ ਡਰਾਈਵਿੰਗ ਖੇਤਰ ਦੇ ਵਿੱਚ ਜਿਹੜੀਆਂ ਅਣਗਹਿਲੀਆਂ ਹੋ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਲੋਕ ਨਸ਼ਾ ਕਰਕੇ ਡਰਾਈਵਿੰਗ ਕਰਦੇ ਨੇ, ਸੋ ਉਹਨਾਂ ਦੇ ਖਿਲਾਫ ਲੈ ਕੇ ਆ ਰਹੀ ਹੈ।
ਜੀ ਪ੍ਰਧਾਨ ਸਾਹਿਬ, ਸੋ ਅਗਲੀ ਖਬਰ, ਦੋ ਅਹਿਮ ਖਬਰਾਂ ਨੇ ਜੀ ਤੇ ਹੈਗੀਆਂ ਡਰੱਗ ਨਾਲ ਸੰਬੰਧਿਤ। ਪਹਿਲੀ ਖਬਰ ਡਰੱਗ ਨਾਲ ਆ, ਦੂਜੀ ਉਹ ਐਂਟਰਟੇਨਮੈਂਟ ਦਾ ਸਾਧਨ ਇੱਥੇ ਕਿਹਾ ਜਾਂਦਾ ਉਹ ਚੀਜ਼ ਨੂੰ, ਖਾਣ ਪੀਣ ਵਾਲੀ ਨੂੰ। ਪਹਿਲਾਂ ਡਰੱਗ ਨਾਲ ਸੰਬੰਧਿਤ ਖਬਰ ਸਾਂਝੀ ਕਰਦੇ ਹਾਂ। ਪਿਛਲੇ ਦਿਨੀ ਬਹੁਤ ਵੱਡੀ ਖਬਰ ਸਾਂਝੀ ਕੀਤੀ ਸੀਗੀ। ਸੋ ਰਾਇਨ ਵੈਂਡਿੰਗ ਨਾਲ ਜੁੜੇ ਮਾਮਲੇ 'ਚ ਕੋਕੀਨ ਤਸਕਰੀ ਦੇ ਦੋਸ਼ਾਂ ਹੇਠ ਪੰਜਾਬੀ ਡਰਾਈਵਰ ਨੂੰ ਸਜ਼ਾ ਹੋਈ ਹੈ ਜੀ।
ਦੇਖੋ, ਇਸ ਸਮੇਂ ਜੋ ਇਹ ਰਾਇਨ ਵੈਡਿੰਗ ਨਾਲ ਜੁੜਿਆ ਮਾਮਲਾ, ਕਿਉਂਕਿ ਇਹ ਕਾਫੀ ਹੁਣ ਸੁਰਖੀਆਂ 'ਚ ਚੱਲ ਰਿਹਾ, ਸੋ ਅਮਰੀਕਾ ਦੇ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਹੋਈ ਸੀ। ਇਹ ਕਾਫੀ ਕੈਨੇਡੀਅਨਸ ਇਹਦੇ ਵਿੱਚ ਗ੍ਰਿਫਤਾਰ ਵੀ ਹੋਏ, ਇੱਥੋਂ ਡੈਪੋਟੇਸ਼ਨਸ ਵੀ ਉਹਨਾਂ ਦੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਮੁਕੱਦਮੇ ਵੀ ਅਮਰੀਕਾ ਦੇ ਵਿੱਚ ਚੱਲ ਰਹੇ ਨੇ। ਸੋ ਇਹਦੇ ਵਿੱਚ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਰਣਜੀਤ ਸਿੰਘ ਰੋਵਲ, ਜਿਹੜੇ ਕਿ Ontario ਵਾਸੀ ਸੀ, ਟਰੱਕ ਡਰਾਈਵਰ ਸੀਗੇ, ਸੋ ਉਹਨਾਂ ਦੇ ਟਰੱਕ ਚੋਂ ਇੱਕ ਕੋਕੇਨ ਮਿਲੀ ਸੀਗੀ। ਸੋ ਉਹਨਾਂ ਨੇ ਉਸ ਮਾਮਲੇ ਦੇ ਜਿਹੜੇ ਐਲੀਗੇਸ਼ਨਸ ਉਹਨਾਂ ਦੇ ਉੱਪਰ ਲੱਗੇ ਸੀਗੇ, ਸੋ ਉਹਨਾਂ ਐਲੀਗੇਸ਼ਨਸ ਨੂੰ ਇਹ ਅਮਰੀਕਾ ਦੇ ਵਿੱਚ ਐਕਸੈਪਟ ਕਰ ਲਿਆ ਸੀਗਾ ਵੀ ਹਾਂ, ਜੋ ਮੇਰੇ ਤੇ ਐਲੀਗੇਸ਼ਨਸ ਲੱਗੇ ਨੇ ਉਹ ਸਹੀ ਨੇ। ਸੋ ਇਹਦੇ ਵਿੱਚ ਕਿਉਂਕਿ ਇਹ ਦੱਸਿਆ ਗਿਆ ਸੀਗਾ ਕਿ ਰਣਜੀਤ ਸਿੰਘ ਰੋਵਲ ਜੋ ਨੇ ਉਹ ਰਾਇਨ ਵੈਡਿੰਗ ਦੇ ਜਿਹੜੇ ਸਾਰਾ ਇਹ ਮਾਮਲਾ ਚੱਲ ਰਿਹਾ, ਸੋ ਇਹਨਾਂ ਦੇ ਨਾਲ ਕਹਿੰਦੇ ਵੀ ਮੈਂ ਜੁੜਿਆ ਹੋਇਆ ਸੀਗਾ ਤੇ ਇਹਨਾਂ ਦੇ ਨਾਲ ਕਹਿੰਦੇ ਮੈਂ ਕੰਮ ਕਰ ਰਿਹਾ ਸੀ, ਇਹਨਾਂ ਵਾਸਤੇ ਕੰਮ ਕਰ ਰਿਹਾ ਸੀ। ਸੋ ਇਹੋ ਜਿਹੇ ਐਲੀਗੇਸ਼ਨਸ ਲੱਗੇ ਸੀਗੇ। ਸੋ ਇਹਦੇ ਵਿੱਚ ਹੁਣ ਇਹਨਾਂ ਨੂੰ ਕੋਕੇਨ ਤਸਕਰੀ ਦੇ ਮਾਮਲੇ ਦੇ ਵਿੱਚ ਅਮਰੀਕਾਈ ਫੈਡਰਲ ਜੇਲ੍ਹ ਦੇ ਵਿੱਚ ਇਹ 6 ਸਾਲ ਤੋਂ ਵੱਧ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ। ਸੋ ਇਹਦੇ ਵਿੱਚ ਪਿਛਲੇ ਹਫਤੇ ਵੀ ਅਸੀਂ ਦੇਖਿਆ ਵੀ 11 ਹੋਰ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਸੀਆਂ, ਤੇ ਇਹ ਤਕਰੀਬਨ ਦੱਸ ਰਹੇ ਨੇ ਕਿ ਜੋ ਰਣਜੀਤ ਸਿੰਘ ਰੋਵਲ ਹੋਣੀ ਆ, 1 ਬਿਲੀਅਨ ਅਮਰੀਕੀ ਡਾਲਰ ਦੇ ਜਿਹੜਾ ਇਹ ਅਪਰਾਧਿਕ ਗਰੋਹ ਸੀਗਾ, ਸੋ ਇਹਦੇ ਵਿੱਚ ਇਹ ਕੰਮ ਕਰ ਰਿਹਾ ਸੀ, ਇਹਨਾਂ ਵਾਸਤੇ ਕੰਮ ਕਰ ਰਿਹਾ ਸੀਗਾ। ਸੋ ਇੱਕ ਜਿਹੜੀ ਹੁਣ ਇਹ ਸਜ਼ਾ ਹੋਈ ਹੈ 6 ਸਾਲ ਤੋਂ ਵੱਧ, ਸੋ ਇਹ ਦੱਖਣੀ ਕੈਲੀਫੋਰਨੀਆ ਦਾ ਜਿਹੜਾ ਲੌਜਿਸਟਿਕ ਹੱਬ ਹੈ, ਕੋਲੰਬੀਆਈ ਕੋਕੀਨ ਚ ਬਣਦੀ ਸੀ ਫੈਂਟਾਨਿਲ ਤੇ ਹੋਰ ਨਸ਼ਿਆਂ ਨੂੰ ਫਿਰ ਉੱਥੋਂ ਇਹ ਕੈਲੀਫੋਰਨੀਆ ਤੋਂ ਟਰੱਕਾਂ ਰਾਹੀਂ ਟਰਾਂਸਪੋਰਟ ਕਰਕੇ ਕਹਿੰਦੇ ਵੀ ਕੈਨੇਡਾ ਜਾਂ ਕੈਨੇਡਾ ਦੇ ਹੋਰ ਹਿੱਸਿਆਂ ਦੇ ਵਿੱਚ ਜਾਂ ਅਮਰੀਕਾ ਦੇ ਹੋਰ ਹਿੱਸਿਆਂ ਦੇ ਵਿੱਚ ਉੱਥੋਂ ਇਹ ਟਰੱਕ ਟਰਾਂਸਪੋਰਟੇਸ਼ਨ ਰਾਹੀਂ ਪਹੁੰਚਾਇਆ ਜਾਂਦਾ ਸੀਗਾ। ਸੋ ਇਹਦੇ ਵਿੱਚ ਇਹਨੇ ਆਪਣੇ ਜੁਰਮ ਕਬੂਲੇ ਸੀ। ਹੁਣ 6 ਸਾਲ ਤੋਂ ਵੱਧ ਦੀ ਸਜ਼ਾ ਜਿਹੜੀ ਆ ਇਸ ਮਾਮਲੇ ਦੇ ਵਿੱਚ ਹੋਈ ਹੈ। ਤੇ ਇਹਦੇ ਨਾਲ ਇੱਕ ਹੋਰ ਡਰਾਈਵਰ ਸੀਗਾ, ਇਹ 2024 ਦੇ ਵਿੱਚ ਜਿਹੜੀ ਗ੍ਰਿਫਤਾਰੀ ਹੋਈ ਸੀ, ਇਕਬਾਲ ਸਿੰਘ ਵਿਰਕ ਵੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀਗਾ।
ਸੋ ਉਹਦੇ ਉੱਪਰ ਵੀ ਉਸ ਤਰ੍ਹਾਂ ਐਲੀਗੇਸ਼ਨ ਸੀਗੇ ਵੀ ਮਿਸ਼ੀਗਨ ਤੋਂ Ontario ਦੇ ਜਿਹੜੇ ਸਾਰਨੀਆ ਦੀ ਜਿਹੜਾ ਬਾਰਡਰ ਹੈ, ਸੋ ਉੱਥੇ ਕਹਿੰਦੇ ਸੀਗੇ ਵੀ ਜਿਹੜੇ ਇੱਕ ਟਰੱਕ ਟ੍ਰੇਲਰ ਦੇ ਵਿੱਚ ਇੱਕ ਇਹਨਾਂ ਨੇ ਗੁਪਤ ਖਾਨਾ ਬਣਾਇਆ ਹੋਇਆ ਸੀਗਾ, ਤੇ ਜਿਹਦੇ ਵਿੱਚ 95 ਕਿਲੋਗ੍ਰਾਮ ਕੋਕੀਨ ਤੇ 20 ਕਿਲੋਗ੍ਰਾਮ ਹੈਰੋਇਨ ਉਸ ਸਮੇਂ ਮਿਲੀ ਸੀਗੀ। ਸੋ ਇੱਕ ਜਣੇ ਨੂੰ ਇਸ ਮਾਮਲੇ ਦੇ ਵਿੱਚ ਹੁਣ 6 ਸਾਲ ਤੋਂ ਵੱਧ ਦੀ ਸਜ਼ਾ ਜਿਹੜੀ ਆ ਉਹ ਸੁਣਾ ਦਿੱਤੀ ਗਈ ਹੈ।
ਜੀ ਲਓ, ਇਹ ਤਾਂ ਹੋ ਗਈ ਇਹਦੀ ਤਸਕਰੀ ਦੀ ਗੱਲਬਾਤ। ਹੁਣ ਜਿਹੜਾ ਭੰਗ ਨੂੰ ਲੀਗਲਾਈਜ਼ ਕੀਤਾ ਗਿਆ, ਲੀਗਲ ਕੀਤਾ ਗਿਆ, ਤੇ ਉਹ ਤੋਂ ਬਾਅਦ ਜਿਹੜੇ ਇਹਨਾਂ ਦੇ ਸਰਵੇਖਣ ਆਏ ਨੇ ਕਾਹਦੇ ਆਮਦਨ ਦੇ ਜੀ, ਤੋ ਉਹਦੀ ਡਿਟੇਲ ਆਈ ਹੈ ਜੀ। ਇੱਕ ਕਹਿੰਦੇ ਭੰਗ ਤੋਂ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਨੂੰ ਬਿਲੀਅਨਸ ਆਫ ਡਾਲਰ ਦੀ ਆਮਦਨੀ ਹੋਈ ਹੈ ਜੀ।
ਦੇਖੋ, ਇਹਦੇ ਵਿੱਚ ਅਕਤੂਬਰ 2018 ਦੇ ਵਿੱਚ ਅਸੀਂ ਦੇਖਿਆ ਕਿ ਜੋ ਭੰਗ ਹੈ, ਸੋ ਇਸ ਨੂੰ ਕੈਨੇਡਾ ਦੇ ਵਿੱਚ ਕਾਨੂੰਨੀ ਮਾਨਤਾ ਮਿਲੀ ਸੀ। ਤੁਸੀਂ ਵੀ ਆਪਣੇ ਮਨੋਰੰਜਨ ਵਾਸਤੇ, ਆਪਣੇ ਖਾਣ ਪੀਣ ਵਾਸਤੇ ਇਹਦੀ ਵਰਤੋਂ ਤੁਸੀਂ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਹਨੂੰ ਫਿਰ ਜਦੋਂ ਇਹ ਲੀਗਲ ਹੋਈ ਹੈ ਤਾਂ ਇਹ ਵੱਖ-ਵੱਖ ਪ੍ਰੋਵਿੰਸਿਸ ਨੇ ਵੀ ਫਿਰ ਇਸ ਨੂੰ ਲੀਗਲ ਕੀਤਾ। ਫਿਰ ਉਸ ਤੋਂ ਬਾਅਦ ਵੱਖ-ਵੱਖ ਜਿਹੜੀਆਂ ਮਿਊਨਿਸਪਲ ਸਰਕਾਰਾਂ ਨੇ, ਸੋ ਇਹਨਾਂ ਨੇ ਵੀ ਇਜਾਜ਼ਤ ਦਿੱਤੀ ਵੀ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਵੀ ਇਹ ਭੰਗ ਦੀ ਵਿਕਰੀ ਜਿਹੜੀ ਆ ਹੋ ਸਕਦੀ ਹੈ। ਇੱਥੇ ਵੱਖ-ਵੱਖ ਸਟੋਰਸ ਜਿਹੜੇ ਨੇ ਸ਼ਹਿਰਾਂ ਦੇ ਵਿੱਚ ਖੁੱਲ੍ਹੇ ਨੇ, ਬਰੈਂਪਟਨ ਦੇ ਵਿੱਚ ਵੀ ਇਹ ਬਹੁਤ ਸਾਰੇ ਸਟੋਰਸ ਖੁੱਲ੍ਹੇ ਨੇ। ਤੇ ਹੁਣ ਇਹਦੇ ਵਿੱਚ ਪਤਾ ਲੱਗਾ ਵੀ ਇਹ ਉਸ ਤੋਂ ਬਾਅਦ ਜਦੋਂ ਲੀਗਲ ਹੋ ਗਈ, ਹੁਣ ਤੱਕ ਕਿੰਨੀ ਕੁ ਕਮਾਈ ਇਹਦੇ ਵਿੱਚ ਫੈਡਰਲ ਸਰਕਾਰਾਂ ਨੇ ਕੀਤੀ ਹੈ, ਕਿੰਨੀ ਕੁ ਇਹਦੇ ਵਿੱਚ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਕੀਤੀ ਹੈ। ਤੇ ਦੱਸ ਰਹੇ ਨੇ, ਕਹਿੰਦੇ ਵੀ ਜਦੋਂ ਦੀ ਕਾਨੂੰਨੀ ਮਾਨਤਾ ਇਹਨੂੰ ਮਿਲੀ ਹੈ ਤੇ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰਾਂ ਨੇ 5.4 ਬਿਲੀਅਨ ਡਾਲਰ ਤੋਂ ਵੱਧ ਦੀ ਕਮਾਈ ਕਹਿੰਦੇ ਆ ਭੰਗ ਤੋਂ ਕਰ ਲਈ ਹੈ। ਇਹਦੇ ਵਿੱਚ ਕਹਿੰਦੇ ਫੈਡਰਲ ਸਰਕਾਰ ਨੇ 1.2 ਬਿਲੀਅਨ ਡਾਲਰ ਇਕੱਠੇ ਕੀਤੇ ਆ ਤੇ ਜਿਹੜੇ ਬਾਕੀ ਜਿਹੜੀਆਂ ਇਹ ਪ੍ਰੋਵਿੰਸ਼ੀਅਲ ਸਰਕਾਰਾਂ ਨੇ, ਇਹ ਉਹਨਾਂ ਨੇ 4.2 ਬਿਲੀਅਨ ਡਾਲਰ ਦੀ ਕਮਾਈ ਕਹਿੰਦੇ ਆ ਇਹ ਭੰਗ ਵੇਚਣ ਤੋਂ ਕੀਤੀ ਹੈ। ਤੇ ਸਾਰਿਆਂ ਤੋਂ ਜ਼ਿਆਦਾ ਕਮਾਈ ਕਹਿੰਦੇ ਇਹਦੇ ਵਿੱਚ ਕੀਤੀ ਹੈ Ontario ਨੇ। Ontario ਨੇ ਕਹਿੰਦੇ ਇਹਦੇ ਵਿੱਚ 1.5 ਬਿਲੀਅਨ ਡਾਲਰ ਦੇ ਫੰਡ ਜਿਹੜੇ ਇਕੱਠੇ ਕੀਤੇ ਨੇ ਭੰਗ ਵੇਚਣ ਤੋਂ। ਦੂਜੇ ਨੰਬਰ ਤੇ ਅਲਬਰਟਾ ਆ, ਉਹਨਾਂ ਨੇ 1 ਬਿਲੀਅਨ ਡਾਲਰ ਦੀ ਕਮਾਈ ਕੀਤੀ ਹੈ। ਤੇ ਇਹਦੇ ਵਿੱਚ ਅਲਬਰਟਾ ਦੇਖੀਏ ਵੀ Ontario ਤੋਂ ਕੋਈ ਬਹੁਤਾ ਪਿੱਛੇ ਨਹੀਂ ਹੈ, ਪਰ ਆਬਾਦੀ ਦੇ ਹਿਸਾਬ ਦੇ ਨਾਲ ਅਲਬਰਟਾ ਦੀ ਆਬਾਦੀ Ontario ਨਾਲੋਂ 1/3 ਤੋਂ ਵੀ ਘੱਟ ਹੈ, ਪਰ ਵੈਸੇ ਆਮਦਨੀ ਦਾ ਬਹੁਤਾ ਕੋਈ ਇਹਦੇ ਵਿੱਚ ਫਰਕ ਨਹੀਂ ਹੈ ਦੋਨਾਂ ਦਾ। ਤੇ ਨਾਲ ਜੇਕਰ ਹੈਲਥ ਕੈਨੇਡਾ ਦੀ ਗੱਲ ਮੰਨੀਏ, ਕਹਿੰਦੇ ਕਿ ਹੁਣ ਤੱਕ ਲਗਭਗ 21.6 ਮਿਲੀਅਨ ਡਾਲਰ ਕਹਿੰਦੇ ਵੀ ਜਿਹੜੀ ਇਹਦੇ ਚੋਂ ਇਹ ਸੀਗੀ ਜਿਹੜੀ ਮਾਨਤਾ ਦੇਣ ਤੋਂ ਬਾਅਦ ਕਹਿੰਦੇ ਵੀ ਅਸੀਂ ਸਿੱਖਿਆ ਦੇ ਉੱਪਰ ਖਰਚ ਕੀਤੇ ਆ, ਰੋਕਥਾਮ ਜਿਹੜੇ ਪ੍ਰੋਗਰਾਮਾਂ ਤੇ ਖਰਚ ਕੀਤੇ ਆ, ਮਤਲਬ ਕਿ ਇਹ ਲੋਕਾਂ ਨੂੰ ਸਮਝਾਉਣ ਲਈ ਖਰਚ ਕੀਤੇ ਆ ਵੀ ਇਹਦੇ ਕੀ ਕੀ ਨੁਕਸਾਨ ਹੋ ਸਕਦੇ, ਕੀ ਇਹਦੇ ਹੋਰ ਇਹ ਪ੍ਰੋਗਰਾਮ ਜਿਹੜੇ ਜਿਨ੍ਹਾਂ 'ਚ ਲੋਕਾਂ ਨੂੰ ਇਹ ਚੀਜ਼ਾਂ ਤੋਂ ਹਟਾਇਆ ਜਾ ਸਕਦਾ। ਤੇ ਇਹ ਓਵਰਆਲ ਦੇਖੀਏ ਕਿ ਚਾਹੇ ਸਾਡੀਆਂ ਸਿਟੀਜ਼ ਹੋਣ, ਚਾਹੇ ਸਾਡੇ ਵੱਖ-ਵੱਖ ਪ੍ਰੋਵਿੰਸਿਸ ਹੋਣ, ਚਾਹੇ ਫੈਡਰਲ ਸਰਕਾਰ ਵੀ ਹੋਵੇ, ਸੋ ਚੰਗੀ ਕਮਾਈ ਭੰਗ ਦੇ ਨਾਲ ਇਹਨਾਂ ਦੀ ਹੋ ਰਹੀ ਹੈ ਤੇ Ontario ਸੂਬਾ ਇਹਦੇ ਵਿੱਚ ਪਹਿਲੇ ਨੰਬਰ ਤੇ ਚੱਲ ਰਿਹਾ ਜੀ।
ਰਾਣਾ ਸਾਹਿਬ, ਆਪਾਂ ਇਹਦੇ ਵਿੱਚ ਇਨਪੁਟ ਪਾ ਦਿੰਦੇ ਹਾਂ।
ਚਾਹੇ ਅਰਬਾਂ ਖਰਬਾਂ ਇਹਨਾਂ ਦੀ ਕਮਾਈ ਹੋ ਜਾਵੇ, ਪਰ ਅਸੀਂ ਆਪਣੇ ਮੰਚ ਤੇ ਕਦੇ ਵੀ ਇਹ ਨਹੀਂ ਕਿਹਾ ਇਹ ਖੋਲ੍ਹਣੇ ਚਾਹੀਦੇ ਨੇ। ਅਸੀਂ ਅੱਜ ਵੀ ਆਪਣੀ ਉਸੇ ਚੀਜ਼ ਦੇ ਉੱਤੇ ਅੜੇ ਹੋਏ ਹਾਂ ਵੀ ਭਾਈ ਇਹ ਬੰਦ ਹੋਣੇ ਚਾਹੀਦੇ ਨੇ ਬਰੈਂਪਟਨ ਦੇ ਵਿੱਚ ਖਾਸ ਕਰਕੇ। ਔਰ ਬੱਚਿਆਂ ਦੇ ਜਿੱਥੇ ਸਰਕਾਰਾਂ ਕਹਿੰਦੀਆਂ ਵੀ ਅਸੀਂ ਤਾਂ ਪ੍ਰਚਾਰ ਕਰਦੇ ਹਾਂ, ਫਿਰ ਇਹ ਲੀਗਲੀ ਕਿਉਂ ਕਰਦੇ ਨੇ ਜੀ ਲੋਕਾਂ ਨੂੰ ਸਮਝਾਉਣ ਦੇ ਲਈ? ਬਸ ਇਹ ਇੱਕ ਇੰਡਸਟਰੀ ਆ, ਸਰਮਾਏਦਾਰ ਲੋਕ ਲੱਗੇ ਹੋਏ। ਜਿੱਦਾਂ ਪਹਿਲੀ ਖਬਰ ਦੇ ਵਿੱਚ ਵੀ ਪ੍ਰਧਾਨ ਸਾਹਿਬ ਆ ਗਿਆ ਸੀਗਾ ਵੀ ਨਸ਼ੇੜੀਆਂ ਤੇ ਸ਼ਿਕੰਜਾ, ਪਹਿਲਾਂ ਉਹ ਚੀਜ਼ਾਂ ਹੀ ਨਾ ਉਨੀਆਂ ਹੋਣ ਇੱਥੇ, ਨਾ ਕੀਤੀਆਂ ਜਾਣ। ਚਲੋ ਇਹ ਸਰਕਾਰਾਂ ਦੇ ਨੇ, ਪਰ ਅਸੀਂ ਹਮੇਸ਼ਾ ਇਸ ਚੀਜ਼ ਦੇ ਵਿਰੋਧ ਦੇ ਵਿੱਚ ਖੜੇ ਹਾਂ। ਜੀ ਪ੍ਰਧਾਨ ਸਾਹਿਬ।
ਦੇਖੋ, ਇਹ ਪਿੰਦਰ ਜੀ, ਹੁਣ ਸਰਕਾਰਾਂ ਨੇ ਇਸ ਨੂੰ ਲੀਗਲ ਕੀਤਾ ਆ, ਇਸ ਕਰਕੇ ਵਿਕ ਰਹੀ ਹੈ, ਇਸ ਕਰਕੇ ਜੋ ਇਹਨੂੰ ਖਾਣਾ ਚਾਹੁੰਦੇ ਨੇ, ਵਰਤਣਾ ਚਾਹੁੰਦੇ ਨੇ, ਵਰਤ ਵੀ ਰਹੇ ਨੇ। ਤੇ ਬਾਕੀ ਨਸ਼ੇ ਤੇ ਜਿਵੇਂ ਫੋਰਡ ਸਰਕਾਰ ਨੇ ਕਾਨੂੰਨ ਲਿਆਂਦਾ ਆ, ਸਖਤਾਈਆਂ ਕਰਨੇ ਦੀ ਗੱਲ ਕੀਤੀ ਹੈ, ਤੇ ਇਹ ਭੰਗ ਵੀ ਇੱਕ ਨਸ਼ਾ ਹੀ ਹੈ, ਸੋ ਇਹਨੂੰ ਨਸ਼ਾ ਕਰਕੇ ਡਰਾਈਵ ਕਰਨਾ ਵੀ ਉਨਾ ਹੀ ਇਹ ਕਾਨੂੰਨ ਦੇ ਦਾਇਰੇ ਹੇਠ ਆਉਂਦਾ ਆ। ਤੇ ਉਮੀਦ ਕਰਦੇ ਆ ਵੀ ਲੋਕ ਇਹਨਾਂ ਨਸ਼ਿਆਂ ਤੋਂ ਬਚਣ ਦੀ ਕੋਸ਼ਿਸ਼ ਕਰਨਗੇ ਤੇ ਨਸ਼ਾ ਕਰਕੇ ਘੱਟੋ ਘੱਟ ਡਰਾਈਵ ਨਾ ਕਰਨ, ਤੇ ਕਿਸੇ ਦੀ ਜਾਨ ਲੈਣ ਦਾ ਜਿਹੜਾ ਦੋਸ਼ ਹੈ ਉਹਨਾਂ ਤੇ ਨਾ ਲੱਗੇ। ਸੋ ਇਸ ਤਰੀਕੇ ਦੀ ਐਟਲੀਸਟ ਜਿਹੜੀ ਆ ਸੋਚ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਫਿਰ ਜੀ ਕੁਝ ਹੋਰ ਖਬਰਾਂ ਦੀ ਗੱਲ ਕਰੀਏ ਤਾਂ ਇਹ ਬੈਰੀ ਤੋਂ ਵੀਕਐਂਡ ਦੇ ਇੱਕ ਖਬਰ ਆਈ ਹੈ ਕਿ ਉੱਥੇ ਇਹ ਇੱਕ ਵਿਅਕਤੀ ਹੈ ਰਣਜੀਤ ਸਿੰਘ ਚੀਮਾ, ਸੋ ਜਿਹਦੀ ਉਮਰ 44 ਸਾਲ ਹੈ, ਸੋ ਉਹਦੇ ਉੱਪਰ ਐਲੀਗੇਸ਼ਨ ਲੱਗੇ ਨੇ ਕਿ ਉਹਨੇ ਆਪਣੀ ਪਤਨੀ ਦਾ ਜਿਹੜਾ ਕਤਲ ਕੀਤਾ ਹੈ। ਸੋ ਦੂਜੇ ਦਰਜੇ ਦੇ ਕਤਲ ਦੇ ਦੋਸ਼ ਰਣਜੀਤ ਸਿੰਘ ਚੀਮਾ ਉਮਰ 44 ਸਾਲ ਦੇ ਲੱਗੇ ਨੇ ਕਿ ਆਪਣੀ ਪਤਨੀ ਸੁਖਦੀਪ ਚੀਮਾ ਉਮਰ 41 ਸਾਲ ਦੇ ਜਿਹੜੇ ਕਤਲ ਹੈ, ਸੋ ਉਹ ਇਹਦੇ ਵੱਲੋਂ ਕੀਤਾ ਗਿਆ। ਸੋ ਇਸ ਤਰੀਕੇ ਦੇ ਐਲੀਗੇਸ਼ਨਸ ਜਿਹੜੇ ਨੇ ਇਹਦੇ ਉੱਪਰ ਲੱਗੇ ਨੇ। ਸੋ ਨਾਲ ਇੱਕ ਪਾਕਿਸਤਾਨ ਤੋਂ ਖਬਰ ਆ ਰਹੀ ਹੈ ਕਿ ਜੋ ਰਾਵਲਪਿੰਡੀ ਦੀ ਜਿਹੜੀ ਅਦਿਆਲਾ ਜੇਲ੍ਹ ਹੈ, ਸੋ ਇਸ ਤਰੀਕੇ ਦੇ ਸਪੈਕੂਲੇਸ਼ਨਸ ਜਿਹੜੇ ਨੇ, ਰਿਊਮਰਸ ਜਿਹੜੇ ਨੇ, ਇਹ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ ਕਿ ਜੋ ਇਮਰਾਨ ਖਾਨ ਸਾਹਿਬ ਨੇ, ਜੋ ਕਿ ਸਾਬਕਾ ਰਾਸ਼ਟਰਪਤੀ ਨੇ ਪਾਕਿਸਤਾਨ ਦੇ, ਕਿ ਉਹਨਾਂ ਦਾ ਇਸ ਤਰ੍ਹਾਂ ਜੇਲ੍ਹ ਦੇ ਵਿੱਚ ਉੱਥੇ ਕਤਲ ਹੋਇਆ ਜਾਂ ਜੇ ਉਹਨਾਂ ਦੇ ਕਤਲ ਕਰਨੇ ਦੀ ਕੋਸ਼ਿਸ਼ ਹੋਈ ਹੈ, ਕਿਉਂਕਿ ਕੁਛ ਵੀ ਇਹਦੇ ਉੱਪਰ ਕਲੈਰਿਟੀ ਨਹੀਂ ਹੈ, ਇਹ ਰਿਊਮਰਸ ਜ਼ਿਆਦਾ ਲੱਗ ਰਹੇ ਨੇ। ਤੇ ਇਸ ਬਾਬਤ ਫਿਰ ਜਦੋਂ ਫਿਰ ਉਹਨਾਂ ਦੀ ਪਰਿਵਾਰ ਹੈ ਇਮਰਾਨ ਖਾਨ ਦਾ, ਉਹਨਾਂ ਦੀਆਂ ਧੀਆਂ ਨੇ, ਪਰਿਵਾਰ ਹੈ, ਸੋ ਉੱਥੇ ਗਏ ਨੇ ਪਤਾ ਕਰਨ ਵੀ ਸਾਨੂੰ ਕਲੀਅਰ ਦੱਸਿਆ ਜਾਵੇ। ਸੋ ਇਸ ਤਰੀਕੇ ਦੀ ਵੀ ਖਬਰ ਆ ਰਹੀ ਹੈ ਵੀ ਉਹਨਾਂ ਦੇ ਨਾਲ ਵੀ ਇੱਥੇ ਮਾੜਾ ਸਲੂਕ ਜਿਹੜਾ ਰਾਵਲਪਿੰਡੀ ਦੀ ਜੇਲ੍ਹ ਦੇ ਵਿੱਚ ਕੀਤਾ ਗਿਆ। ਸੋ ਇਹਦੇ ਬਾਰੇ ਕੋਈ ਬਹੁਤੀ ਕੁਝ ਕਲੈਰਿਟੀ ਹਜੇ ਨਹੀਂ ਹੈ, ਪਰ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੀਆਂ ਖਬਰਾਂ ਬਹੁਤ ਘੁੰਮ ਰਹੀਆਂ। ਪਰ ਇਹਦੇ ਨਾਲ ਇਹ ਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਬਦਸਲੂਕੀ ਹੋਈ ਹੈ। ਉਹ ਦੇਖਣ ਗਏ ਸੀ ਵੀ ਇਹ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ, ਜਾਂ ਹਾਲ ਚਾਲ ਦੱਸਿਆ ਜਾਵੇ ਜਾਂ ਕਲੈਰਿਟੀ ਜਿਹੜੇ ਆ ਜੇਲ੍ਹ ਪ੍ਰਸ਼ਾਸਨ ਕੀਤਾ ਜਾਵੇ। ਸੋ ਇਸ ਤਰੀਕੇ ਦੇ ਰਿਊਮਰਸ ਵੀ ਜਿਹੜੇ ਘੁੰਮ ਰਹੇ ਨੇ।
ਜੀ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਲਈ ਤੁਹਾਡੇ ਨਾਲ ਦੁਬਾਰੇ ਜੁੜਾਂਗੇ। ਬਰਾੜ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਧੰਨਵਾਦ ਜੀ।